ਰਿਸ਼ਤੇ ਹੀ ਰਿਸ਼ਤੇ marriage bureau Punjab channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਲੜਕੀਆਂ ਦੇ ਰਿਸ਼ਤੇ ਬਾਰੇ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾ ਰਿਸ਼ਤਾ ਹੈ ਲੜਕੀ ਦਾ, ਜਿਸ ਦੀ ਉਮਰ 32 ਸਾਲ ਆ, ਕੱਦ 5 ਫੁੱਟ 4 ਇੰਚ ਆ। ਪੜ੍ਹਾਈ 'ਚ ਲੜਕੀ ਨੇ BA, MA, ETT ਕੀਤੀ ਹੋਈ ਆ। ਲੜਕੀ ਦੀ ਕਾਸਟ ਜੱਟ ਸਿੱਖ ਆ। ਲੜਕੀ ਵਾਲੇ ਪੰਜਾਬ ਦੇ ਵਿੱਚ ਤਰਨਤਾਰਨ ਸ਼ਹਿਰ ਦੇ ਰਹਿਣ ਵਾਲੇ ਨੇ। ਲੜਕੀ ਇਸ ਸਮੇਂ ਕੈਨੇਡਾ ਦੇ ਵਿੱਚ PR ਆ। ਲੜਕੀ ਦਾ ਡਿਵੋਰਸ ਹੋਇਆ ਹੋਇਆ ਗਾ। ਲੜਕੀ ਵਾਲਿਆਂ ਕੋਲ 18 ਕਿੱਲੇ ਜ਼ਮੀਨ ਆ। ਲੜਕੀ ਵਾਲਿਆਂ ਨੂੰ ਕੈਨੇਡਾ ਦੇ ਵਿੱਚ ਹੀ ਪੱਕੇ ਲੜਕੇ ਦੀ ਜੱਟ ਸਿੱਖ ਕਾਸਟ ਦੇ ਲੋੜ ਹੈ, ਜਿਸ ਕੋਲ ਘੱਟੋ ਘੱਟ 10 ਕਿੱਲੇ ਜ਼ਮੀਨ ਦੇ ਹੋਣ। ਅਗਲਾ ਰਿਸ਼ਤਾ ਲੜਕੀ ਦਾ ਹੈ, ਜਿਨ੍ਹਾਂ ਦੀ ਕਾਸਟ ਮਜਬੀ ਸਿੱਖ ਆ, ਉਮਰ 28 ਸਾਲ ਆ, ਕੱਦ 5 ਫੁੱਟ 5 ਇੰਚ ਆ। ਪੜ੍ਹਾਈ 'ਚ ਲੜਕੀ ਨੇ BA ਕੀਤੀ ਹੋਈ ਆ ਤੇ ਨਾਲ ਹੀ ਕੰਪਿਊਟਰ ਦੀ ਵੀ ਨੌਲੇਜ ਹੈ। ਲੜਕੀ ਵਾਲੇ ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਨੇ। ਇਸ ਸਮੇਂ ਲੜਕੀ ਪ੍ਰਾਈਵੇਟ ਟੀਚਰ ਦੀ ਜੌਬ ਕਰ ਰਹੀ ਆ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਦੇ ਲਈ ਮਜਬੀ ਸਿੱਖ ਕਾਸਟ ਦੇ ਹੀ ਫੌਜੀ ਲੜਕੇ ਲੋੜ ਹੈ, ਜੋ ਕਿ ਵਧੀਆ ਪੜ੍ਹਿਆ ਲਿਖਿਆ ਹੋਵੇ। ਹੁਣ ਗੱਲ ਕਰਦੇ ਅਗਲੇ ਰਿਸ਼ਤੇ ਦੀ, ਜਿਸ ਵਿੱਚ ਲੜਕੀ ਦੀ ਕਾਸਟ ਜੱਟ ਸਿੱਖ ਆ, ਉਮਰ 30 ਸਾਲ ਆ, ਕੱਦ 5 ਫੁੱਟ 3 ਇੰਚ ਆ। ਪੜ੍ਹਾਈ 'ਚ ਲੜਕੀ ਨੇ RN nursing ਕੀਤੀ ਹੋਈ ਆ। ਇਸ ਸਮੇਂ ਲੜਕੀ RN nurse ਦੀ ਹੀ ਜੌਬ ਕਰ ਰਹੀ ਆ ਅਤੇ ਕੈਲੀਫੋਰਨੀਆ USA ਦੇ ਵਿੱਚ ਸਿਟੀਜ਼ਨ ਹੈ। ਲੜਕੀ ਵਾਲੇ ਪੰਜਾਬ ਵਿੱਚੋਂ ਅੰਮ੍ਰਿਤਸਰ ਸ਼ਹਿਰ ਦੇ ਰਹਿਣ ਵਾਲੇ ਨੇ। ਲੜਕੀ ਦਾ ਸਾਰਾ ਪਰਿਵਾਰ ਸ਼ਾਕਾਹਾਰੀ ਆ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਵਧੀਆ ਪੜ੍ਹਿਆ ਲਿਖਿਆ ਜੱਟ ਸਿੱਖ ਕਾਸਟ ਦਾ ਅਮਰੀਕਾ ਦੇ ਵਿੱਚ PR ਲੜਕਾ ਚਾਹੀਦਾ ਹੈ। ਸਾਡੀ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।